ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ maninder saini vlogs ਤੇ। ਹਾਂਜੀ, ਅੱਜ ਅਸੀਂ ਤੁਹਾਨੂੰ 16 ਇੰਚ ਛਾਤੀ ਦੇ ਹਿਸਾਬ ਨਾਲ ਕਮੀਜ਼ ਦੀ ਕਟਿੰਗ ਕਰਨੀ ਦੱਸਾਂਗੇ। ਠੀਕ ਹੈ ਜੀ। ਆ ਲਓ ਜੀ, ਮੈਂ ਦੋਨੋਂ ਪੱਲੇ ਉਤਾਰੇ ਹੋਏ ਆ ਜੀ। ਠੀਕ ਹੈ ਜੀ, ਬੰਦ ਹਿੱਸਾ ਮੇਰੀ ਸਾਈਡ ਤੇ ਆ ਤੇ ਖੁੱਲਾ ਪਾਸੇ ਦੂਸਰੀ ਸਾਈਡ ਆ ਗਿਆ ਮੇਰੇ ਤੋਂ। ਹਾਂਜੀ, ਕਮੀਜ਼ ਦੀ ਲੰਬਾਈ ਆਪਣੇ ਕੋਲ ਹੈਗੀ ਹੈ ਜੀ 36 ਇੰਚ। ਠੀਕ ਹੈ ਜੀ, 36 ਇੰਚ ਆਪਣੇ ਕੋਲ ਕਮੀਜ਼ ਦੀ ਲੰਬਾਈ ਹੈ ਜੀ। ਆ ਦੇਖੋ ਜੀ, ਇੱਥੋਂ ਇੰਚੀ ਟੇਪ ਰੱਖ ਕੇ 36 ਇੰਚ ਦਾ ਨਿਸ਼ਾਨ ਲਗਾ ਲੈਣਾ ਤੇ ਬਾਕੀ ਆਪਣੇ ਕੋਲ 3 ਇੰਚ ਦਾ ਆਪਣੇ ਕੋਲ ਮਾਰਜਨ ਆ ਗਿਆ ਹੈ ਜੀ। ਠੀਕ ਹੈ ਜੀ। ਕਮੀਜ਼ ਦਾ ਘੇਰਾ ਹੈਗਾ ਹੈ ਜੀ 17 ਇੰਚ, 17 ਦਾ ਅੱਧ ਆ ਗਿਆ ਜੀ ਆਪਣੇ ਕੋਲ 8.5 ਇੰਚ ਜੀ। ਠੀਕ ਹੈ ਜੀ, 1.5 ਇੰਚ ਦਾ ਆਪਣੇ ਕੋਲ ਫੋਲਡਿੰਗ ਦਾ ਮਾਰਜਨ ਆ ਗਿਆ। ਠੀਕ ਹੈ ਜੀ। ਉਸ ਤੋਂ ਬਾਅਦ ਜੀ ਅਸੀਂ 5.5 ਇੰਚ ਤੀਰਾ ਰੱਖਾਂਗੇ ਜੀ। ਨੀਚੇ ਨੂੰ ਅਸੀਂ ਮੋਢਾ ਰੱਖਾਂਗੇ, ਜਿਹਨੂੰ ਅਸੀਂ ਆਰਮ ਹੋਲ ਵੀ ਬੋਲ ਦਿੰਦੇ, ਇਹ ਰੱਖਣਾ ਹੈ ਜੀ ਅਸੀਂ 6.5 ਇੰਚ। ਠੀਕ ਹੈ ਜੀ। ਆ ਲਓ ਜੀ, ਇੱਕ ਅਸੀਂ ਸਭ ਤੋਂ ਪਹਿਲਾਂ ਬਾਕਸ ਬਣਾ ਲਾਂਗੇ। ਹਾਂਜੀ, ਹੁਣ ਆਪਣੇ ਕੋਲ ਛਾਤੀ ਹੈਗੀ ਹੈ ਜੀ 16 ਇੰਚ। ਅਸੀਂ ਮੋਢੇ ਦਾ ਨਿਸ਼ਾਨ ਕਿਸ ਹਿਸਾਬ ਨਾਲ ਲਗਾਉਣਾ ਹੈ ਜੀ? ਜਿਹੜੀ ਕਾਟ ਪਾਉਣੀ, ਅੱਧਾ ਇੰਚ ਅਸੀਂ ਬਾਹਰ ਨੂੰ ਨਿਸ਼ਾਨ ਰੱਖ ਲੈਣਾ। ਇਹ ਜਦੋਂ 20 ਇੰਚ ਤੋਂ ਛਾਤੀ ਘੱਟ ਹੋਵੇ ਨਾ, ਉਸ ਟਾਈਮ ਅਸੀਂ ਇਸ ਦਾ ਨਿਸ਼ਾਨ ਬਾਹਰ ਨੂੰ ਰੱਖਦੇ ਹਾਂ ਹਮੇਸ਼ਾ। ਠੀਕ ਹੈ ਜੀ, ਨਹੀਂ ਤਾਂ ਕੱਪੜੇ ਦਾ ਇੱਥੇ ਝੋਲ ਪੈਣ ਲੱਗ ਜਾਂਦਾ। ਆਪਣੇ ਕੋਲ ਛਾਤੀ ਹੈਗੀ ਹੈ ਜੀ 16 ਇੰਚ। ਆ ਲਓ ਜੀ, 16 ਇੰਚ ਤੇ ਅਸੀਂ ਮਾਰਕਿੰਗ ਕਰਤੀ ਹੈ ਜੀ। ਠੀਕ ਹੈ ਜੀ। ਹੁਣ 16 ਤੋਂ ਲੈ ਕੇ ਜਿੰਨਾ ਆਹ ਗੈਪ ਰਹਿ ਗਿਆ ਹੈ ਜੀ, ਅਸੀਂ ਇਸ ਦਾ ਮੈਜ਼ਰਮੈਂਟ ਕਰਕੇ 2.5 ਇੰਚ ਹੈ ਜੀ, 2.5 ਦਾ ਹਾਫ ਆਪਣੇ ਕੋਲ ਆ ਗਿਆ ਹੈ ਜੀ 1.25 ਇੰਚ। ਆ ਲਓ ਜੀ, ਠੀਕ ਹੈ ਜੀ। ਇਸ ਹਿਸਾਬ ਨਾਲ ਅਸੀਂ ਫੋਲਡ ਕਰ ਲੈਣਾ। 2.5 ਸੀ, 2.5 ਦਾ ਹਾਫ ਆਪਣੇ ਕੋਲ ਆ ਗਿਆ 1.25 ਇੰਚ। ਇੱਥੇ ਹੀ ਕਾਰਨਰ ਤੇ ਅਸੀਂ ਰੱਖ ਕੇ ਕਾਟ ਦੇ ਨਿਸ਼ਾਨ ਲਗਾਉਣੇ ਆ ਜੀ। ਆ ਲਓ ਜੀ, ਇਹ ਆ ਗਈ ਜੀ ਆਪਣੀ ਬੈਕ ਕਾਟ। ਫਰੰਟ ਕਾਟ ਲਈ ਫਿਰ ਇਸ ਨੂੰ ਅਸੀਂ ਜਿਵੇਂ ਵੀ ਇੰਚ ਦੇ ਪਿਆ ਸੀ ਉਸ ਨੂੰ ਇੱਕ ਵਾਰ ਅਸੀਂ ਹੋਰ ਫੋਲਡ ਕਰ ਲੈਣਾ ਬਸ। ਠੀਕ ਹੈ ਜੀ, ਇਹ ਆਪਣੇ ਨਿਸ਼ਾਨ ਲੱਗ ਗਏ ਨੇ। ਹੁਣ ਅੱਗੇ ਦੇਖੋ ਜੀ, ਇਹ ਨਿਸ਼ਾਨ ਅਸੀਂ ਛਾਤੀ ਦੇ ਨਿਸ਼ਾਨ ਦੇ ਨਾਲ ਮਿਲਾ ਦੇਣਾ। ਠੀਕ ਹੈ ਜੀ, ਕਿਵੇਂ ਲਗਾਇਆ ਸੀ? ਜੋ ਅਸੀਂ ਨਿਸ਼ਾਨ 5.5 ਇੰਚ ਵਾਲਾ ਲਗਾਇਆ ਹੋਇਆ ਸੀ, 5.5 ਇੰਚ ਕੋਲ ਤੋਂ ਅਸੀਂ ਬੈਕ ਪੱਲੇ ਦੀ ਕਾਟ ਪਾਤੀ। ਹੁਣ ਅਸੀਂ ਫਰੰਟ ਪੱਲੇ ਦੀ ਕਾਟ ਪਾਉਣੀ ਹੈ। ਇੱਥੋਂ ਹਲਕੇ ਹਲਕੇ ਹੱਥਾਂ ਨਾਲ ਅਸੀਂ ਬਿਲਕੁਲ ਤਿਰਛੀ ਜਿਹੀ ਸਿਲਾਈ ਲੈ ਕੇ ਇੱਥੇ ਮਿਲਾ ਦੇਣੀ ਹੈ। ਠੀਕ ਹੈ ਜੀ, ਬਸ ਇਹਨੂੰ ਵੀ ਆ ਲਓ ਜੀ। ਇਸ ਹਿਸਾਬ ਨਾਲ ਅਸੀਂ ਛਾਤੀ ਦੀ ਆਪਣੇ ਮੋਢੇ ਦੇ ਕਾਟ ਦੇ ਨਿਸ਼ਾਨ ਲਗਾਵਾਂਗੇ। ਠੀਕ ਹੈ ਜੀ, ਇਹ ਆਪਣੀ ਫਰੰਟ ਕਾਟ ਆ ਗਈ ਹੈ ਜੀ, ਇਹ ਆਪਣੀ ਬੈਕ ਕਾਟ ਆ ਗਈ ਹੈ ਬਸ ਜੀ। ਠੀਕ ਹੈ, ਇਹ ਹੋ ਗਿਆ ਜੀ। ਉਸ ਤੋਂ ਬਾਅਦ ਅਸੀਂ 13 ਇੰਚ ਤੋਂ ਅਸੀਂ ਛਾਤੀ ਦੇ ਨਿਸ਼ਾਨ ਲਗਾਵਾਂਗੇ ਜੀ। ਠੀਕ ਹੈ ਜੀ, ਸੌਰੀ, ਕਮਰ ਦੇ 13 ਇੰਚ ਤੋਂ ਉੱਪਰ ਤੋਂ ਅਸੀਂ ਕਮਰ ਦੇ ਨਿਸ਼ਾਨ ਲਗਾਵਾਂਗੇ ਜੀ। ਕਮਰ ਆਪਣੇ ਕੋਲ ਹੈਗੀ ਹੈ 28 ਇੰਚ। ਠੀਕ ਹੈ ਜੀ, ਪੂਰੀ ਬਾਡੀ ਘੁਮਾ ਕੇ ਹੈ ਜੀ 28 ਇੰਚ, ਮੀਨਸ ਕੇ 14 ਇੰਚ ਹੈ ਜੀ। 14 ਦਾ ਅੱਧ ਆਪਣੇ ਕੋਲ ਆ ਗਿਆ 7 ਇੰਚ। ਇਸ ਕਮੀਜ਼ ਦੇ ਵਿੱਚ ਅਸੀਂ ਪਲੇਟਾਂ ਨਹੀਂ ਪਾਉਣੀਆਂ, ਤਾਂ ਅਸੀਂ ਕੋਈ ਐਕਸਟਰਾ ਮਾਰਜਨ ਨਹੀਂ ਲਵਾਂਗੇ। ਠੀਕ ਹੈ ਜੀ, ਇੱਥੋਂ ਅਸੀਂ ਸਾਈਡ ਸਿਲਾਈ ਲੈਣੀ ਹੈ ਜੀ, ਇਹ ਲੈਣੀ ਹੈ ਜੀ ਅਸੀਂ 14 ਇੰਚ ਤੇ। ਠੀਕ ਹੈ ਜੀ, ਬਸ ਜੀ, ਅਸੀਂ ਇੱਕ ਵਾਰੀ ਇੱਦਾਂ ਸਿੱਧੇ ਮਿਲਾ ਦੇਣੇ ਆ ਇਹ। ਇਸ ਤਰੀਕੇ ਨਾਲ ਅਸੀਂ ਮਾਰਕਿੰਗ ਕਰਨੀ ਹੈ ਜੀ ਹਮੇਸ਼ਾ। ਠੀਕ ਹੈ ਜੀ, ਹਿੱਪ ਇਹਨਾਂ ਦੀ ਹੈਗੀ ਹੈ ਜੀ 17 ਇੰਚ ਦੀ, 8.5 ਇੰਚ ਤੇ ਅਸੀਂ ਮਾਰਕਿੰਗ ਕਰਾਂਗੇ। ਠੀਕ ਹੈ ਜੀ, ਹਿੱਪ ਦਾ। ਬਸ ਜੀ, ਇੱਥੋਂ ਅਸੀਂ ਨਿਸ਼ਾਨ ਇਹਦੇ ਨਾਲ ਮਿਲਾ ਦੇਣਾ ਹੈ ਜੀ, ਛਾਤੀ ਦੇ ਨਿਸ਼ਾਨ ਨਾਲ। ਆ ਲਓ ਜੀ। ਠੀਕ ਹੈ ਜੀ, ਐਕਸਟਰਾ ਮਾਰਜਨ ਅਸੀਂ ਰੱਖ ਕੇ ਬਾਕੀ ਦਾ ਵੀ ਕੱਪੜਾ ਅਸੀਂ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਅੱਗੇ ਮੈਂ ਤੁਹਾਨੂੰ ਇੱਕ ਘੇਰੇ ਦਾ ਨਿਸ਼ਾਨ ਲਗਾ ਦਿੰਦੀ ਹਾਂ ਜੀ। ਠੀਕ ਹੈ ਜੀ, 8.5 8 ਇੰਚ ਤੋਂ ਅਸੀਂ ਘੇਰੇ ਦਾ ਵੀ ਨਿਸ਼ਾਨ ਲਗਾ ਦਿੱਤਾ। ਓਕੇ ਜੀ, ਆ ਲਓ ਜੀ, ਅੱਗੇ ਅਸੀਂ ਤੁਹਾਨੂੰ ਕਟਿੰਗ ਕਰਕੇ ਦੱਸਦੇ ਹਾਂ, ਫਿਰ ਅਸੀਂ ਉਸ ਤੋਂ ਬਾਅਦ ਤੁਹਾਨੂੰ ਬਾਜੂ ਦੀ ਕਟਿੰਗ ਵੀ ਦੱਸਾਂਗੇ। ਪਹਿਲੇ ਅਸੀਂ ਬੈਕ ਪੱਲੇ ਦੀ ਕਟਿੰਗ ਕਰ ਦਿੰਦੇ ਹਾਂ। ਆ ਲਓ ਜੀ, ਇਹ ਹੋ ਗਿਆ ਜੀ। ਹੁਣ ਅਸੀਂ ਆ ਲਓ, ਆਹ ਫਰੰਟ ਕਾਟ ਆ ਜਾਣੀ। ਫਰੰਟ ਕਾਟ ਲਈ ਅਸੀਂ ਬੈਕ ਪੱਲਾ ਸਾਈਡ ਤੇ ਕਰਕੇ ਉੱਪਰ ਵਾਲੇ ਦੋਨੋਂ ਪੱਲੇ ਚੱਕ ਲੈਣੇ। ਹਾਂਜੀ, ਠੀਕ ਹੈ ਜੀ, ਇਹ ਆਪਣੀ ਕਮੀਜ਼ ਦੀ ਮਾਰਕਿੰਗ ਹੋ ਗਈ ਹੈ ਜੀ। ਅਸੀਂ ਐਕਸਟਰਾ ਕੱਪੜਾ ਇੱਧਰ ਤੋਂ ਅਸੀਂ ਕਟਿੰਗ ਕਰ ਦਾਂਗੇ। ਕੋਈ ਵੀ ਚੀਜ਼ ਸਮਝ ਨਾ ਆਵੇ, ਤੁਸੀਂ ਕਮੈਂਟਸ ਰਾਹੀਂ ਪੁੱਛ ਸਕਦੇ ਹੋ। ਠੀਕ ਹੈ ਜੀ, ਹੁਣ ਅਸੀਂ ਬੈਕ ਪੱਲੇ ਦੀ ਕਟਿੰਗ ਕਰਾਂਗੇ ਨੈਕ ਦੀ। ਠੀਕ ਹੈ ਜੀ, ਪਿਛਲਾ ਗਲ ਇਹਨਾਂ ਦਾ ਆਪਣਾ ਹੈਗਾ ਜੀ 6 ਇੰਚ ਦਾ ਜੀ।
ਠੀਕ ਹੈ ਜੀ। 2.25 ਇੰਚ ਤੋਂ ਅਸੀਂ ਚੌੜਾਈ ਰੱਖਣੀ ਹੈ ਜੀ ਇਹਦੀ। ਠੀਕ ਹੈ ਜੀ। 6.5 ਇੰਚ ਤੇ ਅਸੀਂ ਨਿਸ਼ਾਨ ਲਗਾਵਾਂਗੇ। ਫਿਰ ਜਦੋਂ ਅਸੀਂ ਮਾਰਕਿੰਗ ਕਰ ਦੇਣੀ ਹੈ, ਅੱਧਾ ਇੰਚ ਅਸੀਂ ਮਾਰਜਨ ਦਾ ਲਿਆ ਹੈ। ਠੀਕ ਹੈ ਜੀ। ਬਸ ਇਸ ਹਿਸਾਬ ਨਾਲ ਕਟਿੰਗ ਕਰ ਦੇਣੀ। ਬਾਕਸ ਬਣਾ ਕੇ ਕਟਿੰਗ ਕਰਤੀ ਹੈ ਜੀ ਆਪਾਂ ਨੇ। ਠੀਕ ਹੈ, ਬਸ ਕਟਿੰਗ ਕਿਸ ਹਿਸਾਬ ਨਾਲ ਕੀਤੀ, ਇਹ ਅੱਧਾ ਇੰਚ ਦੀ ਡਾਊਨ ਕੱਟ ਸੀ, ਬਸ ਅੱਧੇ ਇੰਚ ਤੋਂ ਇੱਥੋਂ ਅਸੀਂ ਗੁਲਾਈ ਦੇ ਦਿੱਤੀ ਹੈ। ਬਸ ਜੀ ਆਪਣੀ ਮਾਰਕਿੰਗ ਹੋ ਗਈ ਹੈ। ਠੀਕ ਹੈ ਜੀ, ਕਮੀਜ਼ ਦੀ ਕਟਿੰਗ ਆਪਣੀ ਰੈਡੀ ਹੈ ਜੀ। ਅੱਗੇ ਬਾਜੂ ਦੀ ਤੁਹਾਨੂੰ ਦੱਸ ਦਿਆਂਗੇ। ਹਾਂਜੀ, ਅੱਗੇ ਬਾਜੂ ਆ ਲਓ ਜੀ, ਆਪਣੇ ਕੋਲ ਆਹ ਕੱਪੜਾ ਪਿਆ ਹੈ ਜੀ। ਕੱਪੜੇ ਦੀ ਪੁੱਠੀ ਤਹਿ ਕਰਕੇ ਅਸੀਂ ਵਿਛਾ ਲੈਣਾ ਹੈ ਜੀ। ਠੀਕ ਹੈ ਜੀ। ਇਹ ਆ ਲਓ, ਡਬਲ ਫੋਲਡ ਆਪਾਂ ਨੇ ਕੱਪੜੇ ਨੂੰ ਕਰ ਲਿਆ। ਬੰਦ ਹਿੱਸਾ ਪੂਰਾ ਮੇਰੀ ਸਾਈਡ ਤੇ, ਖੁੱਲਾ ਪਾਸਾ ਇਸ ਸਾਈਡ ਤੇ ਆ ਗਿਆ ਜੀ। ਠੀਕ ਹੈ ਜੀ। ਬਾਜੂ ਦੀ ਲੰਬਾਈ ਇਹਨਾਂ ਦੀ ਹੈਗੀ ਜੀ 17 ਇੰਚ। ਆ ਲਓ ਜੀ, 2 ਇੰਚ ਦੀ ਆਪਣੀ ਮਾਰਕਿੰਗ ਆ ਗਈ ਹੈ ਜੀ, ਮਾਰਜਨ ਆ ਗਿਆ। ਠੀਕ ਹੈ, ਫੋਲਡਿੰਗ ਦਾ। ਇੱਥੋਂ ਅਸੀਂ 3 ਇੰਚ ਦਾ ਨਿਸ਼ਾਨ ਲਗਾ ਲੈਣਾ ਜੀ ਖੁੱਲੇ ਪਾਸੇ ਤੋਂ। ਠੀਕ ਹੈ ਜੀ, ਖੁੱਲੇ ਵਾਲੇ ਪਾਸੇ ਤੋਂ ਅਸੀਂ 3 ਇੰਚ ਦਾ ਨਿਸ਼ਾਨ ਲਗਾ ਲੈਣਾ। ਇਸ ਨੂੰ ਅਸੀਂ ਤਿਰਛਾ ਮਿਲਾ ਕੇ, ਠੀਕ ਹੈ ਜੀ। ਇੱਕ ਵਾਰ ਤੁਸੀਂ ਜਦੋਂ ਆਪਾਂ ਨੇ ਮੋਢੇ ਦਾ ਨਿਸ਼ਾਨ ਲਗਾਉਣਾ ਹੈ ਤਾਂ ਆਹ ਚੀਜ਼ ਨੋਟ ਕਰ ਲੈਣੀ ਹੈ, ਕਮੀਜ਼ ਖੋਲ ਕੇ ਇੱਕ ਵਾਰੀ ਵੀ ਆਪਾਂ ਨੂੰ ਮੋਢਾ ਕਿੰਨਾ ਕਿੰਨਾ ਤਿਆਰ ਚਾਹੀਦਾ, ਇੱਕ ਆਈਡੀਆ ਹੋ ਜਾਂਦਾ। ਜਿੱਥੋਂ ਆਪਣਾ ਛਾਤੀ ਦਾ ਨਿਸ਼ਾਨ ਲੱਗਾ ਹੈ ਉਹ ਚੀਜ਼ ਆ ਗਈ। ਬਸ ਐਵੇਂ ਇਹਨੂੰ ਗੋਲ ਘੁਮਾਉਂਦੇ ਜਾਣਾ। 9 ਇੰਚ ਦਾ ਆਪਾਂ ਨੂੰ ਮੋਢਾ ਤਿਆਰ ਚਾਹੀਦਾ ਹੈ ਜੀ। ਠੀਕ ਹੈ ਜੀ, ਆ ਲਓ ਜੀ, 9 ਇੰਚ ਆਪਣੇ ਕੋਲ ਆ ਗਿਆ, 1.5 ਇੰਚ ਦਾ ਆਪਣੇ ਕੋਲ ਮਾਰਜਨ ਆ ਗਿਆ ਪਿੱਛੇ ਜੀ। ਠੀਕ ਹੈ ਜੀ, ਇਸ ਹਿਸਾਬ ਨਾਲ ਅਸੀਂ ਨਿਸ਼ਾਨ ਲਗਾ ਦੇਣੇ ਆ। ਹੁਣ ਇੱਥੋਂ ਅਸੀਂ 3 ਇੰਚ ਦਾ ਨਿਸ਼ਾਨ ਲੈ ਕੇ ਡਾਊਨ, ਇਸ ਨੂੰ ਅਸੀਂ ਇੱਥੋਂ ਆਪਾਂ ਨੇ ਤਿਰਛਾ ਮਿਲਾਤਾ ਬੰਦ ਸਾਈਡ ਤੇ ਲੈ ਕੇ। ਠੀਕ ਹੈ ਜੀ, ਇੱਥੋਂ ਅਸੀਂ ਇੱਕ ਵਾਰੀ 2 ਇੰਚ ਦਾ ਨਿਸ਼ਾਨ ਲਾਵਾਂਗੇ। ਇਹ ਹੋ ਗਿਆ ਜੀ। ਉਸ ਤੋਂ ਬਾਅਦ ਜੀ 2 ਇੰਚ ਦਾ ਨਿਸ਼ਾਨ ਲੈਣ ਤੋਂ ਬਾਅਦ ਜਿੰਨਾ ਮੋਢਾ ਤਿਆਰ ਆ ਓਨਾ ਨਿਸ਼ਾਨ ਆਪਾਂ ਨੂੰ ਲਾ ਲੈਣਾ ਹੈ ਜੀ। ਠੀਕ ਹੈ ਜੀ, ਮੋਢਾ 9 ਇੰਚ ਤਿਆਰ ਸੀ, 9 ਇੰਚ ਤੇ ਆਪਾਂ ਨੇ ਮਾਰਕਿੰਗ ਕਰਕੇ ਇੱਥੋਂ ਅਸੀਂ ਹੁਣ ਕਾਟਾਂ ਦੇ ਨਿਸ਼ਾਨ ਲਾਉਣੇ। ਠੀਕ ਹੈ ਜੀ, 2 ਇੰਚ ਦੇ ਇੱਥੋਂ ਹੀ ਆਪਾਂ ਨੇ ਇੰਚੀ ਟੇਪ ਰੱਖ ਕੇ ਇਸ ਨੂੰ ਫੋਲਡ ਕਰ ਦੇਣਾ ਹੈ। ਜਿੱਥੇ ਆਪਣਾ ਅੱਧ ਆ ਗਿਆ ਜੀ, ਉੱਥੇ ਆਪਾਂ ਨੇ ਇੱਕ ਵੱਡਾ ਮਾਰਕ ਕਰ ਲੈਣਾ ਹੈ। ਠੀਕ ਹੈ ਜੀ, ਹੁਣ ਅਸੀਂ ਅੱਧਾ ਇੰਚ ਉੱਤੇ ਨੂੰ ਕੱਟ ਪਾ ਲੈਣੀ ਹੈ ਜੀ, ਅੱਧਾ ਇੰਚ ਅਸੀਂ ਨੀਚੇ ਨੂੰ ਫਰੰਟ ਕੱਟ ਪਾ ਲੈਣੀ ਹੈ। ਬਸ ਹਲਕੇ ਹਲਕੇ ਹੱਥਾਂ ਨਾਲ ਅਸੀਂ ਹਲਕੀ ਹਲਕੀ ਗੁਲਾਈ ਦੇਣੀ ਹੈ।
ਬਸ ਇਹ ਹੋ ਗਿਆ ਜੀ, ਆਪਣੇ ਨਿਸ਼ਾਨ ਲੱਗ ਗਏ ਨੇ। ਨੀਚੇ ਆਪਾਂ ਨੂੰ ਬਾਜੂ ਦੀ ਖੁਲਾਈ ਕਿੰਨੀ ਚਾਹੀਦੀ ਆ? ਬਾਜੂ ਦੀ ਖੁਲਾਈ ਚਾਹੀਦੀ ਸਾਨੂੰ 4.5 ਇੰਚ ਜੀ। 1.5 ਇੰਚ ਦਾ ਅਸੀਂ ਮਾਰਜਨ ਲਵਾਂਗੇ ਜੀ। ਠੀਕ ਹੈ ਜੀ। ਮਾਰਜਨ ਕੱਪੜੇ 'ਚ ਹਮੇਸ਼ਾ ਰੱਖਣਾ ਹੈ ਜੀ, ਇਨ ਕੇਸ ਤੁਹਾਨੂੰ ਖੁੱਲਾ ਟਾਈਟ ਕੱਪੜਾ ਕਰਨਾ ਪੈ ਜੇ ਤਾਂ ਜੇ ਮਾਰਜਨ ਹੋਊਗਾ ਤਾਂ ਈਜ਼ੀਲੀ ਹੋ ਜਾਊਗਾ। ਠੀਕ ਹੈ ਜੀ, ਆਪਣਾ ਹੋ ਗਿਆ ਜੀ। ਆ ਲਓ ਜੀ, ਇੱਥੋਂ ਆਪਾਂ ਨੇ ਕੈਂਚੀ ਰੱਖ ਕੇ ਇੱਕ ਵਾਰੀ ਇਹ ਹੋ ਗਿਆ ਜੀ। ਹੁਣ ਪਹਿਲੇ ਦੋ ਪੱਲੇ ਚੱਕ ਕੇ ਅਸੀਂ ਫਰੰਟ ਕੱਟ ਪਾ ਦੇਣੀ। ਮੈਂ ਫਰੰਟ ਕੱਟ ਤੁਹਾਨੂੰ ਹੋਰ ਤਰੀਕੇ ਨਾਲ ਪਾਣੀ ਦੱਸਦੀ ਹਾਂ। ਇਹ ਹੋ ਗਿਆ ਜੀ, ਕਿਉਂਕਿ ਬਿਗਨਰਸ ਲਈ ਫਰੰਟ ਕੱਟ ਪਾਉਣੀ ਔਖੀ ਹੋ ਜਾਂਦੀ ਕਈ ਵਾਰੀ। ਇਹ ਹੋ ਗਿਆ ਜੀ। ਫਰੰਟ ਕੱਟ ਲਈ ਅਸੀਂ, ਦੋਨੋਂ ਬਾਹਾਂ ਨੂੰ ਖੋਲ ਲੈਣਾ ਪਹਿਲੇ। ਆ ਲਓ ਜੀ, ਆ ਖੁੱਲ ਗਈਆਂ। ਠੀਕ ਹੈ ਜੀ। ਇਸ ਤਰੀਕੇ ਨਾਲ ਖੋਲਣ ਤੋਂ ਬਾਅਦ ਦੋਨੋਂ ਬਾਹਾਂ ਨੂੰ ਆ ਲਓ ਜੀ, ਇਹ ਨਿਸ਼ਾਨ ਸੌਖੇ ਲੱਗ ਜਾਂਦੇ ਆ। ਆ ਦੇਖੋ ਜੀ। ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।